ਬੇਸ਼ਰਮ ਦੇ ਰੁੱਖ ਉੱਗਿਆ, ਕਹਿੰਦਾ ਛਾਵੇਂ ਬਵਾਂਗੇ। ਕੁੱਤੇ ਖਾਣੀ ਕਰਵਾਉਂਦੇ ਸੀ, ਕਰਵਾਉਂਦੇ ਰਵਾਂਗੇ। ਬੇਸ਼ਰਮ ਦੇ ਰੁੱਖ ਉੱਗਿਆ, ਕਹਿੰਦਾ ਛਾਵੇਂ ਬਵਾਂਗੇ। ਕੁੱਤੇ ਖਾਣੀ ਕਰਵਾਉਂਦੇ ਸੀ, ਕਰਵਾਉਂਦੇ ਰਵਾਂਗੇ। ਖੁਸਰੇ ਬੰਦੇ ਮਰਦ ਹੋਣ ਦਾ ਵਹਿਮ ਨਹੀਂ ਕੱਢਦੇ। ਸਲਵਾਰਾਂ ਪਾਵਣ ਵਾਲੇ ਬਾਬਾ ਸਿਰ ਨਹੀਂ ਵੱਢਦੇ। ਸਲਵਾਰਾਂ ਪਾਵਣ ਵਾਲੇ ਬਾਬਾ ਸਿਰ ਨਹੀਂ ਵੱਢਦੇ। ਤੇਰੀ ਮਾਂ ਹੋਊ ਭਾਰਤ ਮਾਂ ਜਾ ਮੈਂ ਨਹੀਂ ਕਹਿੰਦਾ। ਸਾਡਾ ਬਾਪੂ ਕਲਗੀਆਂ ਵਾਲਾ ਦਿਲ ਵਿੱਚ ਜੋ ਰਹਿੰਦਾ। ਸਾਡਾ ਬਾਪੂ ਕਲਗੀਆਂ ਵਾਲਾ ਦਿਲ ਵਿੱਚ ਜੋ ਰਹਿੰਦਾ। ਤੂੰ ਜਾਣਦਾ ਊਧਮ ਸਿੰਘ ਹੋਣੀਂ ਕਿੱਦਾਂ ਝੰਡੇ ਨੇ ਗੱਡਦੇ। ਸਲਵਾਰਾਂ ਪਾਵਣ ਵਾਲੇ ਬਾਬਾ ਸਿਰ ਨਹੀਂ ਵੱਢਦੇ। ਸਲਵਾਰਾਂ ਪਾਵਣ ਵਾਲੇ ਕਦੇ ਸਿਰ ਨਹੀਂ ਵੱਢਦੇ।